ਕੈਨੇਡਾ ਦੇ ਵਿੱਚ ਵਿਨੀਪੈਗ ਦੇ ਵਿੱਚ ਧਰਮਜੋਤ ਸਿੰਘ, ਆਪਣਾ Punjabi ਭਰਾ, ਠੀਕ ਹੈ ਜੀ, ਉਹਨੇ ਫਾਹਾ ਲੈ ਲਿਆ। ਫਾਹਾ ਲੈ ਕੇ ਉਹਨੇ ਜਾਨ ਦੇ ਤੀ ਆਪਣੀ, ਠੀਕ ਹੈ ਜੀ। ਤੇ ਨਿਊਜ਼ ਦੇ ਵਿੱਚ ਸੁਣਨ 'ਚ ਇਹੀ ਆਇਆ ਕਿ ਉਹਨੂੰ ਫਾਈਨੈਂਸ਼ੀਅਲ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਠੀਕ ਹੈ ਜੀ। ਰੱਬ ਜਾਣੇ ਉਹਨੂੰ ਕੀ ਦਿੱਕਤ ਸੀਗੀ ਉਹਦੀ। ਕਿਸੇ ਨੇ, ਕੋਈ Punjabi ਨੇ, ਇੰਡੀਅਨਸ ਨੇ, ਉਹਨੇ ਕਿਸੇ ਦੇ ਨਾਲ ਗੱਲ ਸ਼ੇਅਰ ਕੀਤੀ ਜਾਂ ਫਿਰ ਨਹੀਂ ਕੀਤੀ। ਜ਼ਿਆਦਾਤਰ ਆਪਣੇ ਤੁਹਾਨੂੰ ਪਤਾ ਹੀ ਆ ਨਾ ਯਾਰ, ਕੋਈ ਇੱਥੇ ਕਿਸੇ ਕੋਲ ਟਾਈਮ ਹੀ ਹੈ ਨਹੀਂ ਆ, ਬਟ ਜਿਨ੍ਹਾਂ ਕੋਲ ਟਾਈਮ ਹੈਗਾ ਵੀ ਆ, ਪੱਕੇ ਆ, ਵੈਲ ਸੈਟਲ ਆ, ਗੱਲ ਸੁਣਦੇ ਨਹੀਂ ਆ। ਮੇਰਾ ਭਾਈ, ਹੱਥ ਜੋੜ ਕੇ ਬੇਨਤੀ ਆ, ਕਿਸੇ ਦਾ ਪੁੱਤ ਚਲ ਗਿਆ, ਠੀਕ ਹੈ ਜੀ, ਉਹਨਾਂ ਨੂੰ ਪਤਾ, ਉਹਨਾਂ ਨੂੰ ਰੱਬ ਜਾਣੇ ਯਾਰ ਉਹਨੂੰ ਕਿਹੜੀ ਮਜਬੂਰੀ ਸੀਗੀ, ਠੀਕ ਹੈ, ਕਿਹੜੀ ਮਜਬੂਰੀਆਂ ਤੋਂ ਲੰਘ ਰਿਹਾ ਸੀਗਾ ਉਹ। ਮੇਰਾ ਭਰਾ, ਹੱਥ ਬੰਨ੍ਹ ਕੇ ਬੇਨਤੀ ਆ, ਆਪਣੇ ਆਲੇ ਦੁਆਲੇ ਯਾਰ ਦੋਸਤ, ਜੇ ਤੁਹਾਡੇ ਕੋਲ ਕੰਮਕਾਰ ਵੀ ਹੈਗਾ ਆ, ਇੱਕ ਦੂਜੇ ਨੂੰ ਜੇ ਲਵਾ ਵੀ ਦਓਗੇ ਨਾ, ਤੁਹਾਡਾ ਕਿਤੇ ਨਹੀਂ ਕੰਮ ਚੱਲਾ ਬਾਈ। ਕਿਤੇ ਨਹੀਂ ਤੁਹਾਨੂੰ ਤੁਹਾਡਾ ਓਨਰ, ਤੁਹਾਡਾ ਬੋਸ ਤੁਹਾਨੂੰ ਕੱਢਣ ਲੱਗਾ। ਪਰਮਾਤਮਾ ਨੇ, ਵਾਹਿਗੁਰੂ ਨੇ ਨਾ ਜਿਹਨੂੰ ਜਿੰਨੀ ਦੇਣੀ ਆ, ਜਿੰਨਾ ਪੈਸਾ ਦੇਣਾ ਆ, ਜਿੰਨੀ ਰੋਟੀ ਦੇਣੀ ਆ, ਉਹਨੂੰ ਬਾਈ ਮਿਲ ਹੀ ਜਾਣੀ ਆ। ਮੇਰਾ ਭਰਾ, ਹੈਲਪ ਕਰਿਆ ਕਰੋ, ਆਪਣੇ ਆਲੇ ਦੁਆਲੇ ਕਰ ਦਿਆ ਕਰੋ। ਜ਼ਿਆਦਾ ਹੋਰ ਕਿਸੇ ਦੀ ਕਰਨੀ ਕਰੋ, ਨਹੀਂ ਕਰਨੀ ਨਾ ਕਰੋ, ਪਰ ਆਪਣੇ ਆਲੇ ਦੁਆਲੇ ਵੀ ਆਪਾਂ ਕਰ ਦਈਏ ਨਾ ਯਾਰ, ਹਰੇਕ ਕਮਿਊਨਿਟੀ ਦਾ ਬੰਦਾ ਇੱਕ ਦੂਜੇ ਦਾ ਸਾਥ ਦਿੰਦਾ, ਆਪਣਾ Punjabi ਬੰਦਾ ਛੱਡ ਕੇ। ਸਿਰਫ ਆਪਣੀ Punjabi ਕਮਿਊਨਿਟੀ ਹੈਗੀ ਆ ਜਿਹੜੀ ਇੱਕ ਦੂਸਰੇ ਦਾ ਸਾਥ ਨਹੀਂ ਦਿੰਦੀ। ਤੇ ਮੇਰਾ ਭਰਾ, ਆਪਾਂ ਸਾਥ ਦਈਏ। ਕਿੰਨੇ ਕੁ ਪੁੱਤ ਹੋਰ ਮਾਰਨੇ ਆ ਯਾਰ, ਆਪਾਂ ਕਿਸੇ ਦਾ ਸਾਥ ਨਹੀਂ ਦਿੰਦੇ, ਆਪਾਂ ਸਾਥ ਦੇਣਾ ਸ਼ੁਰੂ ਕਰਨਾ ਮੇਰਾ ਭਰਾ। ਬਾਕੀ ਬਹੁਤ ਮਾੜੀ ਗੱਲ ਹੋਈ ਆ, ਪਤਾ ਨਹੀਂ ਯਾਰ, ਰੱਬ ਜਾਣੇ, ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਬਟ ਓਨੈਸਟਲੀ ਯਾਰ, ਆਪਣੇ Punjabi ਯਾਰ ਬਾਈ, ਸਾਨੂੰ ਵੀ ਨਾ ਹੌਸਲਾ ਰੱਖਣਾ ਚਾਹੀਦਾ। ਆਪਾਂ ਬਹੁਤ ਜਲਦੀ ਯਾਰ ਨਾ, ਮਤਲਬ ਲਾਈਕ ਫਾਹਾ ਲੈਣਾ, ਮਰਨਾ ਕੋਈ ਸੋਲੂਸ਼ਨ ਨਹੀਂ ਹੁੰਦਾ ਮੇਰਾ ਭਰਾ ਯਾਰ। ਬਾਕੀ ਕੋਈ ਵਰਡਸ ਨਹੀਂ ਹੈ ਯਾਰ, ਬਹੁਤ ਅਪਸੈਟ ਆ ਬਾਈ ਯਾਰ, ਇਹ ਕੀ ਕਹਾਂ ਯਾਰ ਮੈਂ।